ਸਰਕਾਰ ਹਿੰਦੁਸਤਾਨ ਦੀ ਤੇ ਰੂਲ ਅੰਗਰੇਜ਼ਾਂ ਤੋਂ ਵੀ ਭੈੜੇ। ਲੋਕੀ ਰੋਂਦੇ ਰੋਡਾਂ ਤੇ, ਤੇ ਸਰਕਾਰ ਲਵੇ ਨਜ਼ਾਰੇ। ਸਤਿ ਸ਼੍ਰੀ ਅਕਾਲ ਦੋਸਤੋ, SunehraSamaj ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਸੁਖਦੇਵ ਸਿੰਘ ਅੱਜ ਇੱਕ ਖਾਸ ਮਸਲੇ ਤੇ ਗੱਲ ਕਰਨ ਜਾ ਰਿਹਾ ਤੁਹਾਡੇ ਨਾਲ, ਕਿਸਾਨ ਅੰਦੋਲਨ। ਜਿਵੇਂ ਹੀ ਅਸੀਂ ਕਿਸਾਨ ਅੰਦੋਲਨ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਯਾਦ ਆਉਂਦਾ ਹੈ ਉਹ ਪਿਛਲਾ ਸਮਾਂ, ਜਦੋਂ ਅਸੀਂ ਉਹ ਪਿਛਲੇ ਟਾਈਮ ਨੂੰ ਦੇਖਦੇ ਹਾਂ ਕਿ ਕਿਸਾਨਾਂ ਨੇ ਇੱਕ ਸਾਲ ਪੂਰਾ ਉੱਥੇ ਇੱਕ ਤਪੱਸਿਆ ਕੀਤੀ ਤੇ ਪ੍ਰਧਾਨ ਮੰਤਰੀ ਜੀ ਆ ਕੇ ਕਹਿੰਦੇ ਨੇ ਕਿ ਹੁਣ ਅਸੀਂ ਤੁਹਾਡੀਆਂ ਸਾਰੀਆਂ ਪ੍ਰੋਬਲਮਾਂ ਸੋਲਵ ਕਰ ਦਾਂਗੇ। ਪਰ ਹੁਣ ਕਿਸਾਨਾਂ ਨੂੰ ਦੁਬਾਰਾ ਉੱਥੇ ਅੰਦੋਲਨ ਕਰਨ ਦੀ ਕਿਉਂ ਲੋੜ ਪਈ? ਆਖਿਰ ਕਿਉਂ ਕਿਸਾਨ ਦੁਬਾਰਾ ਤੋਂ ਐਗਰੈਸਿਵ ਹੋ ਰਹੇ ਨੇ, ਗੁੱਸਾ ਹੋ ਰਹੇ ਨੇ ਕਿ ਸਾਡਾ ਦੇਸ਼ ਡੈਮੋਕ੍ਰੇਸੀ ਤੋਂ ਬਾਹਰ ਚਲਾ ਗਿਆ? ਅਸੀਂ ਕਿਉਂ ਨਹੀਂ ਸਮਝਦੇ ਕਿ ਕਿਸੇ ਹੋਰ ਦੀ ਪ੍ਰੋਬਲਮ ਵੀ ਹੈ? ਰਾਜਨੀਤਿਕ ਪਾਰਟੀਆਂ ਜਿਹੜੀਆਂ ਕਿ ਸੱਤਾ ਚਲਾ ਰਹੀਆਂ ਨੇ, ਦੇਸ਼ ਚਲਾ ਰਹੀਆਂ ਨੇ, ਉਹ ਆਮ ਬੰਦੇ ਦੀ ਜਾਂ ਉਸ ਕਿਸਾਨ ਦੀ ਜੋ ਇਸ ਦੇਸ਼ ਨੂੰ ਪਾਲ ਰਿਹਾ ਹੈ, ਉਹਦੀ ਆਵਾਜ਼ ਕਿਉਂ ਨਹੀਂ ਸੁਣਦੀ? ਇਸ ਮਸਲੇ ਉਹਨਾਂ ਰਾਜਨੇਤਾ ਨੂੰ ਵੀ ਜਨਤਾ ਦਾ ਇਹ ਸਵਾਲ ਰੱਖਦੇ ਹਾਂ ਕਿ ਆਖਿਰ ਉਹਨਾਂ ਦੀ ਆਵਾਜ਼ ਕਿਉਂ ਨਹੀਂ ਸੁਣਦੇ, ਕਿਉਂ ਉਹਨਾਂ ਨੂੰ ਬਾਰ-ਬਾਰ ਸੜਕਾਂ ਤੇ ਆਉਣਾ ਪੈਂਦਾ ਹੈ? ਹੁਣ ਜਿਸ ਤਰ੍ਹਾਂ 13 ਫਰਵਰੀ ਦੀ ਗੱਲ ਤੇ ਚੱਲ ਰਹੇ ਹਾਂ ਅਸੀਂ ਕਿ ਉਹ ਬਿਲਕੁਲ ਤਿਆਰੀ ਕਰਕੇ ਬੈਠੇ ਨੇ ਦਿੱਲੀ ਜਾਣ ਦੇ ਲਈ। ਜੇ ਦਿੱਲੀ ਹੀ ਜਾਣਾ ਹੈ, Chandigarh ਦੀਆਂ ਬੈਠਕਾਂ ਫੇਲ ਹੋ ਜਾਂਦੀਆਂ, ਉਹਦੇ ਵਿੱਚ ਕੋਈ ਨਤੀਜੇ ਨਹੀਂ ਨਿਕਲਦੇ। haryana ਦੇ ਮੁੱਖ ਮੰਤਰੀ ਜੀ ਬਿਆਨ ਦਿੰਦੇ ਨੇ ਕਿ ਅਸੀਂ ਇੱਥੋਂ ਲੰਘਣ ਨਹੀਂ ਦਾਂਗੇ ਜਾਂ ਟਰੈਕਟਰਾਂ ਨੂੰ ਨਹੀਂ ਜਾਣ ਦੇਂਗੇ, ਉਹ ਹਥਿਆਰ ਰੱਖਦੇ ਨੇ। ਇਸ ਤਰ੍ਹਾਂ ਦੀ ਜਿਹੜਾ ਆਫੀਸ਼ੀਅਲ ਉਹਨਾਂ ਦਾ ਬਿਆਨ ਆਇਆ, ਇਹ ਵੀ ਆਪਣੇ ਆਪ ਦੇ ਵਿੱਚ ਬੜਾ ਹੀ ਹਾਸੋਹੀਣਾ ਹੈ। ਸਰਕਾਰਾਂ ਲੋਕਾਂ ਨੂੰ ਇਸ ਤਰ੍ਹਾਂ ਡਰਾਉਣ ਲੱਗ ਪਈਆਂ ਕਿ ਅਨਾਉਂਸਮੈਂਟ ਹੋ ਰਹੀ ਹੈ haryana ਦੇ ਉਸ ਪਿੰਡਾਂ ਦੇ ਵਿੱਚ ਕਿ ਉਹ ਕਹਿੰਦੇ ਨੇ ਕਿ ਜਿਹੜਾ ਵੀ ਟਰੈਕਟਰ ਕਿਸਾਨ ਅੰਦੋਲਨ ਦੇ ਵਿੱਚ ਲੈ ਕੇ ਜਾਏਗਾ ਜਾਂ ਉੱਥੇ ਜਾਏਗਾ, ਉਹਨਾਂ ਦੇ ਪਾਸਪੋਰਟ ਕੈਂਸਲ ਕਰ ਦਿੱਤੇ ਜਾਣਗੇ, ਉਹਨਾਂ ਦੇ ਟਰੈਕਟਰ ਸੀਜ਼ ਕਰ ਦਿੱਤੇ ਜਾਣਗੇ। ਇੰਨਾ ਡਰਾਵਾ ਤਾਂ ਮੇਰੇ ਹਿਸਾਬ ਦੇ ਨਾਲ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਹੀ ਆਜ਼ਾਦੀ ਵੇਲੇ ਕੀਤਾ ਜਾਂਦਾ ਸੀ। ਔਰ ਹੁਣ ਦੇਖੋ, ਅਸੀਂ ਆਜ਼ਾਦ ਹਿੰਦੁਸਤਾਨ ਦੇ ਉਹ ਵਾਸੀ ਹਾਂ ਜਿਹੜੇ ਕਿ ਸਰਕਾਰਾਂ ਸਾਨੂੰ ਡੈਮੋਕ੍ਰੇਸੀ ਦੇ ਨਾਂ ਤੇ ਡੈਮੋਕ੍ਰੇਸੀ ਦੇ ਡੰਡੇ ਦੇ ਨਾਲ ਸਾਨੂੰ ਕੁੱਟਦੀਆਂ ਨੇ। ਕਿਉਂ ਨਹੀਂ ਰੋਏਗਾ ਕਿਸਾਨ? ਕਿਉਂ ਨਹੀਂ ਬੋਲੇਗਾ ਕਿਸਾਨ? ਆਖਿਰ ਕਿਉਂ ਇੱਕ ਦੇਸ਼ ਦੇ ਵਿੱਚ ਅਸੀਂ ਆਪਣੀ ਗੱਲ ਜਾਂ ਆਪਣਾ ਪ੍ਰੋਟੈਸਟ ਕਿਉਂ ਨਹੀਂ ਰੱਖ ਸਕਦੇ? ਇਹ ਕਿਹੜੀ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਜਾਂ ਨਵਾਂ ਸੰਵਿਧਾਨ ਲਿਖ ਦਿੱਤਾ ਗਿਆ ਕਿ ਤੁਸੀਂ ਪ੍ਰੋਟੈਸਟ ਨਹੀਂ ਕਰ ਸਕਦੇ?
ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਨੂੰ ਪ੍ਰੋਟੈਸਟ ਤੱਕ ਜਾਣ ਹੀ ਨਹੀਂ ਦੇਣਾ ਚਾਹੀਦਾ। ਉਹਨਾਂ ਦੇ ਨੁਮਾਇੰਦਿਆਂ ਨੂੰ ਬੁਲਾ ਕੇ ਉੱਥੇ ਗੱਲਬਾਤ ਕੀਤੀ ਜਾ ਸਕਦੀ ਹੈ, ਤਾਂ ਕਿ ਇਹ ਜਿੰਨੀਆਂ ਵੀ ਜਨ ਅੰਦੋਲਨ ਬਣਦਾ ਹੈ, ਇਹ ਸਰਕਾਰ ਦੇ ਖਿਲਾਫ ਹੀ ਹੁੰਦਾ ਹੈ। ਕੀ ਅੱਜ ਕੱਲ੍ਹ ਸਿਸਟਮ ਇੰਨਾ ਜਾਂ ਨੇਤਾ ਇੰਨੇ ਬੇਖੌਫ ਹੋ ਗਏ ਨੇ ਕਿ ਉਹ ਜਨਤਾ ਨੂੰ ਕੁਝ ਨਹੀਂ ਸਮਝਦੇ, ਕੀੜੇ ਮਕੌੜੇ ਸਮਝਣ ਲੱਗ ਪਏ ਨੇ? ਕੀ ਉਹਨਾਂ ਦੀ ਆਵਾਜ਼ ਉਹਨਾਂ ਤੱਕ ਪਹੁੰਚਣੀ ਬੰਦ ਹੋ ਗਈ ਹੈ ਜਾਂ ਉਹ ਬੋਲੇ ਹੋ ਚੁੱਕੇ ਨੇ? ਇਹ ਤਾਂ ਵਾਕਈ ਇੱਕ ਬੜਾ ਵੱਡਾ ਸਵਾਲ ਬਣਦਾ ਜਾ ਰਿਹਾ ਹੈ। ਆਮ ਇਨਸਾਨ ਆਪਣੇ ਹੱਕਾਂ ਦੇ ਲਈ ਰੋਡ ਤੇ ਹੀ ਬੈਠ ਕੇ ਹੀ ਜੇ ਹੱਕ ਲੈਣੇ ਆ, ਤਾਂ ਸਰਕਾਰਾਂ ਕੀ ਚਲਾ ਰਹੀਆਂ ਨੇ ਦੇਸ਼? ਕੌਣ ਸਾਡੇ ਦੇਸ਼ ਨੂੰ ਚਲਾ ਰਿਹਾ ਹੈ? ਜਾਂ ਪੂੰਜੀਪਤੀ? ਪੂੰਜੀਪਤੀ ਕਿਆ ਸਾਡੇ ਦੇਸ਼ ਨੂੰ ਉਸੇ ਗਰਕ ਦੇ ਵਿੱਚ ਨਹੀਂ ਲਿਜਾ ਰਹੇ, ਜਿਹੜੇ ਨੇਤਾ ਲੋਕ ਉਹਨਾਂ ਨੂੰ ਸਹਿਯੋਗ ਦੇ ਰਹੇ ਨੇ? ਅਸੀਂ ਜਨਤਾ ਵੱਲੋਂ ਫਿਰ ਉਮੀਦ ਕਰਦੇ ਹਾਂ ਕਿ ਬਾਰ-ਬਾਰ ਅਪੀਲ ਵੀ ਕਰਦੇ ਹਾਂ ਕਿ ਇਹ ਕਿਸਾਨ ਅੰਦੋਲਨ, ਜਿਹੜੇ ਇਸ ਤਰ੍ਹਾਂ ਦੇ ਅੰਦੋਲਨ ਜਨ ਅੰਦੋਲਨ ਬਣ ਜਾਂਦੇ ਨੇ ਬਾਅਦ ਦੇ ਵਿੱਚ, ਉਹ ਸਰਕਾਰਾਂ ਲਈ ਵੀ ਖਤਰਾ ਹੈ ਤੇ ਆਮ ਪਬਲਿਕ ਦੇ ਲਈ ਵੀ ਜਨ ਵਿਵਸਥਾ ਪੂਰੀ ਤਰ੍ਹਾਂ ਧਵਸਤ ਕਰ ਦਿੰਦੇ ਨੇ। ਕਿਉਂ ਨਹੀਂ ਅਸੀਂ ਇਹਨਾਂ ਦਾ ਸੋਲੂਸ਼ਨ ਕੱਢਦੇ ਇੱਕ ਟੇਬਲ ਤੇ ਬਹਿ ਕੇ ਵੀ? ਇੰਨੇ 70 ਸਾਲ ਤੋਂ ਦੇਸ਼ ਆਜ਼ਾਦ ਹੋਇਆ ਹੋਇਆ ਹੈ, ਪਰ ਅਸੀਂ ਅੱਜ ਵੀ ਉਹਨਾਂ ਨੂੰ ਰੋਡਾਂ ਤੇ ਧੱਕੇ ਦੇ ਕੇ ਹੀ ਉਹਨਾਂ ਦੀ ਗੱਲ ਮੰਨਦੇ ਹਾਂ। ਆਖਿਰ ਕਿਉਂ? ਇਹ ਸਵਾਲ ਹੈ ਉਸ ਸਰਕਾਰ ਤੋਂ, ਇਹ ਸਵਾਲ ਹੈ ਉਹਨਾਂ ਨੁਮਾਇੰਦਿਆਂ ਤੋਂ ਜੋ ਇਹਨਾਂ ਤੋਂ ਕ੍ਰਿਸ਼ੀ ਤੋਂ ਸੰਬੰਧਿਤ ਜਾਂ ਦੇਸ਼ ਤੋਂ ਚਲਾਉਣ ਵਾਲੇ ਨੇਤਾ ਨੂੰ ਹੈ।
नई अपडेट्स के लिए देखते रहिए sunehra samaj और हाँ, हमारे चैनल को सब्सक्राइब एंड लाइक करना।